ਹਾਂਜੀ, ਸਤਿ ਸ਼੍ਰੀ ਅਕਾਲ ਜੀ। ਹੋਰ ਸੁਣਾਓ ਸਾਰੇ ਕਿੱਦਾਂ? ਉਮੀਦ ਆ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ। ਮੈਂ ਪਰਮਿੰਦਰ ਕੌਰ Chahal Collection ਵੀ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ ਜੀ। ਅੱਜ ਆਪਾਂ ਬਹੁਤ ਸੋਹਣੀ ਸਪੈਸ਼ਲੀ ਸਾਉਣ ਦੇ ਸੰਧਾਰਿਆਂ ਦੇ ਉੱਪਰ ਵੀਡੀਓ ਲੈ ਕੇ ਆਏ ਹਾਂ। ਸਾਉਣ ਦੇ ਸੰਧਾਰਿਆਂ ਦੇ ਸਪੈਸ਼ਲ ਇਸ ਲਈ ਜਿੰਨੇ ਵੀ ਅੱਜ ਦੇ ਸੂਟ ਦਿਖਾਉਂਗੀ ਪ੍ਰੀਮੀਅਮ ਬ੍ਰਾਂਡ ਦੇ ਤੇ ਸਾਰੇ Thread work ਦੇ ਹੋਣਗੇ। ਜਿੰਨੇ ਵੀ ਆਰਟੀਕਲ ਹੋਣਗੇ ਨਾ Thread work ਦੇ ਉੱਪਰ ਆਉਣਗੇ। ਸੰਧਾਰਿਆਂ ਲਈ ਸਪੈਸ਼ਲ ਸੂਟ ਨੇ, ਬਹੁਤ ਹੀ ਸੋਹਣੇ ਤੇ ਬਹੁਤ ਹੀ ਪਿਆਰੇ ਜਿਹੇ ਦੁਪੱਟਿਆਂ ਦੇ ਨਾਲ। ਸੋ ਇਹਨਾਂ ਵਿੱਚੋਂ ਕੋਈ ਵੀ ਸੂਟ ਤੁਹਾਨੂੰ ਪਸੰਦ ਆਉਂਦਾ, ਤੁਸੀਂ ਸਕਰੀਨਸ਼ਾਟ ਲੈ ਕੇ ਆਰਡਰ ਕਰ ਸਕਦੇ ਹੋ ਤੇ ਘਰ ਬੈਠੇ ਇਹਨਾਂ ਸੂਟਾਂ ਨੂੰ ਮੰਗਵਾ ਸਕਦੇ ਹੋ। ਪਲੀਜ਼ ਮੇਰੇ ਚੈਨਲ ਤੇ ਨਵੇਂ ਹੋ, ਜਿਹੜੀਆਂ ਭੈਣਾਂ ਨੇ ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਹੋਇਆ, ਪਲੀਜ਼ ਸਬਸਕ੍ਰਾਈਬ the button ਜ਼ਰੂਰ ਨਾਲ ਦੀ ਨਾਲ ਪ੍ਰੈਸ ਕਰ ਲਿਆ ਕਰੋ। ਜੇ ਚੈਨਲ ਨੂੰ ਸਬਸਕ੍ਰਾਈਬ ਕਰੋਗੇ ਤਾਂ ਹੀ ਸਾਡੀ ਜੋ ਡੇਲੀ ਵੀਡੀਓ ਆਉਂਦੀ ਆ ਉਹ ਤੁਹਾਡੇ ਤੱਕ ਪਹੁੰਚੂਗੀ ਜੀ। ਨਾਲ ਵੀਡੀਓ ਨੂੰ ਦੇਖਦੇ ਦੇਖਦੇ ਲਾਈਕ ਦਾ ਬਟਨ ਕਰ ਦਿਆ ਕਰੋ ਪ੍ਰੈਸ, ਤਾਂ ਵੀਡੀਓ ਨੂੰ ਲਾਈਕ ਕਰਕੇ ਸ਼ੇਅਰ ਜ਼ਰੂਰ ਕਰਿਆ ਕਰੋ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਲੈਕਸ਼ਨ ਕਿੱਦਾਂ ਦੀ ਲੱਗਦੀ ਹੈ ਜੀ। ਤੇ ਹੋਰ ਜਿੱਦਾਂ ਦੀਆਂ ਵੀ ਕਲੈਕਸ਼ਨਾਂ ਡੇਲੀ ਆਉਂਦੀਆਂ ਨੇ, ਹਰ ਤਰ੍ਹਾਂ ਦੀ ਰੇਂਜ ਦੇ ਉੱਪਰ, ਹਰ ਤਰ੍ਹਾਂ ਦੇ ਫੈਬਰਿਕ ਦੇ ਉੱਪਰ ਆਪਾਂ ਲੈ ਕੇ ਆਉਂਦੇ ਆ। ਸੋ ਤਾਂ ਕਰਕੇ ਚੈਨਲ ਦੇ ਨਾਲ ਹਮੇਸ਼ਾ ਬਣੇ ਰਿਹਾ ਕਰੋ ਤੇ ਨਾਲ ਬੈਲ ਦਾ ਆਈਕਨ ਪ੍ਰੈਸ ਕਰ ਲਿਆ ਕਰੋ ਤਾਂ ਕਿ ਭੈਣਾਂ ਨੂੰ ਨੋਟੀਫਿਕੇਸ਼ਨ ਮਿਲ ਜਾਵੇ। ਜਿਨ੍ਹਾਂ ਨੇ ਗਰੁੱਪ ਜੁਆਇਨ ਕਰਨਾ ਚਾਹੁੰਦੀਆਂ ਨੇ, ਜਿਹੜੀਆਂ ਭੈਣਾਂ ਵੀ ਗਰੁੱਪ ਦੇ ਵਿੱਚ ਐਡ ਆਉਣਾ ਚਾਹੁੰਦੀਆਂ ਨੇ ਵੀ ਨਿਊ ਲੇਟੈਸਟ ਕਲੈਕਸ਼ਨ ਉਹਨਾਂ ਨੂੰ ਪਤਾ ਲੱਗਦੀ ਰਹੇ, ਤਾਂ ਜਿਹੜਾ ਸਕਰੀਨ ਤੇ ਨੰਬਰ ਚੱਲ ਰਿਹਾ ਇਹੀ ਆਪਣਾ ਗਰੁੱਪ ਦਾ ਨੰਬਰ ਆ। ਤੁਸੀਂ ਇਹਦੇ ਉੱਪਰ ਹੈਲੋ ਮੈਸੇਜ ਸੈਂਡ ਕਰ ਸਕਦੇ ਹੋ, ਨਾਲ ਦੀ ਨਾਲ ਤੁਹਾਨੂੰ ਲਿੰਕ ਸੈਂਡ ਹੋ ਜਾਊਗਾ ਗਰੁੱਪ ਦਾ, ਉਹਨੂੰ ਕਲਿੱਕ ਕਰਕੇ ਆਟੋਮੈਟਿਕਲੀ ਗਰੁੱਪ ਦੇ ਵਿੱਚ ਜੁਆਇਨ ਕਰ ਸਕਦੇ ਹੋ। ਠੀਕ ਹੈ ਜੀ। ਤੇ ਲਓ ਜੀ, ਦਿਖਾਉਂਦੀ ਹਾਂ ਤੁਹਾਨੂੰ ਅੱਜ ਦੇ ਬਹੁਤ ਹੀ ਪਿਆਰੇ ਜਿਹੇ ਸੂਟ। ਜਿੰਨੇ ਵੀ ਸੂਟ ਇਹ ਆਏ ਆ ਨਾ, ਸਾਰੇ ਹੀ Thread work ਦਾ ਕੰਮ ਹੋ ਕੇ ਆਇਆ। ਬਹੁਤ ਸੋਹਣਾ ਪਫ ਵਰਕ ਦਾ ਕੰਮ ਹੋਇਆ, Thread work ਦਾ ਕੰਮ ਹੋਇਆ, ਪੂਰਾ ਪ੍ਰੀਮੀਅਮ ਇਹਨਾਂ ਦੇ ਬੇਸ ਲੱਗੇ ਹੋਏ ਨੇ ਤੇ ਨਾਲ ਇਹਨਾਂ ਦੇ ਜਿਹੜਾ ਦੁਪੱਟੇ ਵੀ ਬਹੁਤ ਵਧੀਆ ਨੇ, ਬਹੁਤ ਪਿਆਰੇ ਦੁਪੱਟੇ ਬਣੇ ਹੋਏ ਨੇ। ਆ ਲਓ ਜੀ, ਪਹਿਲਾ ਹੀ ਸੂਟ ਚੈੱਕ ਕਰ ਲਓ। ਇਹ ਸ਼ਿਮਰ ਦੇ ਉੱਪਰ ਆ। ਜਿਹੜਾ ਫਰਸਟ ਸੈੱਟ ਮੈਂ ਦਿਖਾਉਂਗੀ ਨਾ, ਇਹ ਕਾਟਨ ਸ਼ਿਮਰ ਆ, ਸਾਰਾ ਡਿਜੀਟਲ ਪ੍ਰਿੰਟ ਰਹੂਗਾ। ਇਹ ਫੈਬਰਿਕ ਫੈਬਰਿਕ ਬਹੁਤ ਜ਼ਿਆਦਾ ਪ੍ਰੀਮੀਅਮ ਤੇ ਵਧੀਆ ਵਾਲਾ ਲੱਗਿਆ ਹੋਇਆ, ਬਹੁਤ ਸੁਪਰ ਕੁਆਲਿਟੀ ਆ ਫੈਬਰਿਕ ਦੀ। ਨਾਲ ਤੁਸੀਂ ਚੈੱਕ ਕਰ ਲਓ, ਸਾਰੇ ਉੱਪਰ ਨਾ ਥ੍ਰੈਡ ਦਾ ਤੁਹਾਨੂੰ ਪਫ ਦਾ ਸਾਰਾ ਕੰਮ ਮਿਲੂਗਾ, ਫਰੰਟ ਪੂਰਾ ਫੁੱਲ ਹੈਵੀ ਮਿਲੂਗਾ ਤੁਹਾਨੂੰ। ਤੇ ਨਾਲ ਇਹਨਾਂ ਦੇ ਮਿਲਣਗੇ ਵਿਸਕੋਸ ਮਸਲੀਨ ਦੇ ਦੁਪੱਟੇ, ਜਿਵੇਂ ਖੁਦ ਮੇਰੇ ਵੀਅਰ ਕੀਤਾ ਹੋਇਆ ਹਨਾ ਮਸਲੀਨ ਦਾ ਦੁਪੱਟਾ। ਜਿਵੇਂ ਮਰਜ਼ੀ ਤੁਸੀਂ ਇਹਨਾਂ ਨੂੰ ਰੈਗੂਲਰ ਵੀਅਰ ਕਰੋ, ਜਿਵੇਂ ਮਰਜ਼ੀ ਤੁਸੀਂ ਬਾਅਦ ਦੇ ਵਿੱਚ ਹਨਾ ਵੀ ਮਤਲਬ ਕਿ ਘਰੇ ਜਿਵੇਂ ਮਰਜ਼ੀ ਲੈ ਸਕਦੇ ਹੋ ਦੁਪੱਟਿਆਂ ਨੂੰ ਤੇ ਸੂਟਾਂ ਨੂੰ ਵੀ ਪਾ ਸਕਦੇ ਹੋ ਜਿਵੇਂ ਮਰਜ਼ੀ ਤੁਸੀਂ ਬਾਹਰ ਅੰਦਰ ਬਾਹਰ ਅੰਦਰ। ਹੁਣ ਜ਼ਿਆਦਾਤਰ ਦੁਪੱਟੇ ਹੀ ਇਹ ਇੰਨਾ ਜ਼ਿਆਦਾ ਲਾਈਕ ਕਰ ਰਿਹਾ, ਇਹਨਾਂ ਨੂੰ ਦੇਖ ਕੇ ਕਈ ਭੈਣਾਂ ਨੇ ਜਿਹੜੇ ਪਿਓਰ ਦੇ ਨਾਰਮਲ ਦੁਪੱਟੇ ਆਉਂਦੇ ਨੇ ਹੁਣ ਉਹ ਲਾਈਕ ਨਹੀਂ ਕਰਦੀਆਂ ਕਿਉਂਕਿ ਉਹ ਇਕੱਠੇ ਜਿਹੇ ਹੋ ਜਾਂਦੇ ਨੇ। ਇਹਦੇ ਵਿੱਚ ਤੁਹਾਨੂੰ ਕਲਰ ਨਾ ਚਾਰ ਮਿਲਣਗੇ। ਇਹ ਹੈਗਾ ਨੰਬਰ ਇੱਕ। ਸੈਕਿੰਡ ਕਲਰ ਇਹਦੇ ਵਿੱਚ ਤੁਹਾਨੂੰ ਮਿਲੂਗਾ ਜੀ ਪਰਪਲ ਸ਼ੇਡ।
ਆ ਲਓ, ਸੈਕੰਡ ਕਲਰ ਇਹਦੇ ਵਿੱਚ ਤੁਹਾਨੂੰ ਮਿਲੂਗਾ ਪਰਪਲ ਸ਼ੇਡ, ਇਹ ਵੀ ਬਹੁਤ ਪਿਆਰਾ, ਬਹੁਤ ਸੋਹਣਾ ਸ਼ੇਡ ਆ। ਸੋ ਫਟਾਫਟ ਸਕਰੀਨਸ਼ਾਟ ਲਈ ਚੱਲਿਓ, ਜਿਹੜਾ ਵੀ ਕਲਰ, ਜਿਹੜਾ ਵੀ ਡਿਜ਼ਾਈਨ ਤੁਹਾਨੂੰ ਪਸੰਦ ਆਊਗਾ। ਨਾਲ ਇਹਦੇ ਸੇਮ ਰਹੂਗਾ ਦੁਪੱਟਾ ਵਿਸਕੋਸ ਮਸਲੀਨ ਦਾ। ਕਲਰ ਵੀ ਬਹੁਤ ਪਿਆਰੇ ਨੇ, ਪ੍ਰਿੰਟ ਵੀ ਬਹੁਤ ਸੋਹਣੇ ਨੇ ਤੇ ਬਾਕੀ ਸਾਰਾ ਥ੍ਰੈਡ ਦਾ ਕੰਮ। ਜਿਵੇਂ ਦਿਨ ਤਿਉਹਾਰਾਂ ਦੀ ਸਟਾਰਟਿੰਗ ਹੋਈ ਆ, ਉਸ ਦੇ ਹਿਸਾਬ ਦੇ ਨਾਲ ਕਢਾਈਆਂ ਵਾਲੇ ਸੂਟਾਂ ਦੀ ਫੁੱਲ ਔਨ ਡਿਮਾਂਡ ਹੋ ਚੁੱਕੀ ਆ। ਸੋ ਇਹ ਸਾਰੇ ਜਿੰਨੇ ਵੀ ਤੁਹਾਨੂੰ ਦੇ ਰਹੇ ਆ, ਸਾਰੇ ਵਰਕ ਵਾਲੇ ਸੂਟ ਹੀ ਦਵਾਂਗੇ ਅੱਜ। ਲਓ ਜੀ, ਨੈਕਸਟ ਵਾਲਾ ਕਲਰ ਦੇਖ ਲਓ, ਇਹ ਵੀ ਕਲਰ ਬਹੁਤ ਪਿਆਰਾ ਵਾ, ਬਹੁਤ ਸੋਹਣਾ, ਬਹੁਤ ਹੀ ਪਿਆਰਾ ਇਹ ਵੀ ਕਲਰ ਆ। ਲਾਈਟ ਜਿਹਾ ਲੈਮਨ ਜਿਹੇ ਸ਼ੇਡ ਦੇ ਉੱਪਰ ਆ। ਨਾਲ ਇਹਦੇ ਸੇਮ ਆ ਰਿਹਾ ਜੀ ਵਿਸਕੋਸ ਮਸਲੀਨ ਦਾ ਹੀ ਦੁਪੱਟਾ ਤੇ ਨੰਬਰ ਰਹੂਗਾ ਤਿੰਨ, ਤਿੰਨ ਨੰਬਰ ਇਹ ਸੂਟ ਰਹੂਗਾ। ਨੈਕਸਟ ਵਾਲਾ ਫੋਰਥ ਕਲਰ ਇਹਦੇ ਵਿੱਚ ਤੁਹਾਨੂੰ ਮਿਲੂਗਾ ਜੀ ਗ੍ਰੇ ਕਲਰ। ਫੋਰਥ ਕਲਰ ਇਹਦੇ ਵਿੱਚ ਹੈਗਾ ਜੀ ਗ੍ਰੇ ਕਲਰ, ਇਹ ਵੀ ਕਲਰ ਬਹੁਤ ਪਿਆਰਾ ਵਾ। ਆ ਲਓ ਜੀ, ਨਾਲ ਸੇਮ ਆ ਰਿਹਾ ਵਿਸਕੋਸ ਮਸਲੀਨ ਦਾ ਦੁਪੱਟਾ। ਜਿਹੜਾ ਇਹ ਮੈਂ ਪਹਿਲਾ ਸੈੱਟ ਖੋਲਿਆ ਨਾ, ਇਹਦਾ ਬੇਸ ਮੈਂ ਦੁਬਾਰਾ ਦੱਸ ਰਹੀ ਹਾਂ ਕਿ ਪ੍ਰੀਮੀਅਮ ਕਾਟਨ ਆ, ਸ਼ਿਮਰ ਕਾਟਨ ਦਾ ਬੇਸ ਰਹੂਗਾ। ਸਾਰੇ ਸੂਟ ਦੇ ਵਿੱਚ ਤੁਹਾਨੂੰ ਸ਼ਿਮਰ ਦਾ ਟੱਚ ਰਹੂਗਾ। ਨਾਲ ਜਿਹੜੀਆਂ ਇਹਨਾਂ ਦੇ ਬਾਟਮਸ ਮਿਲ ਰਹੀਆਂ, ਇਹ ਵੀ ਡਿਜੀਟਲ ਮਿਲ ਰਹੀਆਂ। ਬਾਟਮ ਦੇ ਉੱਤੇ ਵੀ ਸਾਰੇ ਸੂਟਾਂ ਦੇ ਇਸ ਤਰ੍ਹਾਂ ਕਢਾਈ ਆਊਗੀ ਤੇ ਸਾਰੀਆਂ ਡਿਜੀਟਲ ਬਾਟਮਸ ਰਹਿਣਗੀਆਂ ਪ੍ਰਿੰਟਡ। ਜਿਵੇਂ ਨਾ ਸ਼ਰਟ ਦੇ ਵਿੱਚ ਹੈਗਾ ਪ੍ਰਿੰਟ, ਸੇਮ ਪ੍ਰਿੰਟ ਹੈਗਾ ਬਾਟਮ ਦੇ ਵਿੱਚ ਤੇ ਨਾਲ ਸਾਰੀਆਂ ਬਾਟਮਸ ਦੇ ਵਿੱਚ ਕਢਾਈ ਆ ਰਹੀ ਆ। ਇਹ ਪਹਿਲਾ ਸੈੱਟ ਜਿਹੜਾ ਮੈਂ ਤੁਹਾਨੂੰ ਦਿਖਾਇਆ ਚਾਰ ਸੂਟਾਂ ਦਾ, ਚਾਰੇ ਸੂਟ ਸੇਮ ਨੇ, ਜਸਟ ਕਲਰਾਂ ਦਾ ਫਰਕ ਆ ਇਹਨਾਂ ਦੇ ਵਿੱਚ, ਠੀਕ ਹੈ ਜੀ। ਨਾਲ ਇਹਨਾਂ ਦੇ ਵਿਸਕੋਸ ਮਸਲੀਨ ਦੇ ਹੈਗੇ ਦੁਪੱਟੇ। ਨੰਬਰ ਰਹੂਗਾ ਜੀ ਚਾਰ, ਚਾਰ ਨੰਬਰ ਇਹ ਸੂਟ ਰਹੂਗਾ। ਆ ਲਓ ਜੀ, ਚੈੱਕ ਕਰੋ। ਪੂਰੇ ਜਿਹੜੇ ਰਾਮਟੈਕਸ ਦੇ ਬੇਸ ਹੁੰਦੇ ਆ ਨਾ, ਜਿਹੜੇ ਪੂਰੇ ਪ੍ਰੀਮੀਅਮ ਬੇਸਾਂ ਦੇ ਉੱਪਰ ਇਹ ਕਢਾਈਆਂ ਹੋਈਆਂ ਹੋਈਆਂ ਨੇ। ਤੁਸੀਂ ਫਟਾਫਟ ਬਸ ਪਿਕ ਕਰਨੇ ਆ ਜਿਹੜਾ ਵੀ ਡਿਜ਼ਾਈਨ ਤੁਹਾਨੂੰ ਪਸੰਦ ਆਉਂਦਾ। ਸਾਰੇ ਸੂਟ ਕਿਸੇ ਵਿੱਚ ਹੀ ਦੋ ਕਲਰ ਰੈਡੀ ਹੋਏ ਹੋਣਗੇ, ਨਹੀਂ ਤਾਂ ਜਿੰਨੇ ਵੀ ਸੂਟ ਦਿਖਾਉਂਗੀ ਸਾਰੇ ਸੋਲੋ ਸੋਲੋ ਪੀਸ ਨੇ, ਕਿਸੇ ਵਿੱਚ ਵੀ ਕੋਈ ਸੇਮ ਡਿਜ਼ਾਈਨ ਰੈਡੀ ਨਹੀਂ ਹੋਇਆ। ਕਲਰ ਵੀ ਡਿਫਰੈਂਟ ਰਹੂਗਾ ਤੇ ਡਿਜ਼ਾਈਨ ਵੀ ਡਿਫਰੈਂਟ ਰਹੂਗਾ। ਬਾਹਾਂ ਦੇ ਉੱਪਰ ਬਕਾਇਦਾ ਕੰਮ ਮਿਲੂਗਾ ਤੁਹਾਨੂੰ, ਪੂਰਾ ਫੁੱਲ ਹੈਵੀ ਬਾਹਾਂ ਦੇ ਉੱਪਰ ਪਫ ਦਾ ਕੰਮ ਮਿਲ ਰਿਹਾ, ਪੂਰਾ ਫਰੰਟ ਪੂਰਾ ਵਧੀਆ ਹੈਵੀ ਮਿਲ ਰਿਹਾ, ਠੀਕ ਹੈ। ਕੰਮ ਪੂਰਾ ਨੀਟ ਐਂਡ ਕਲੀਨ, ਪੂਰਾ ਵਧੀਆ ਸਾਰੀ ਕਢਾਈ ਹੋਈ ਹੋਈ ਆ ਸੂਟ ਦੇ ਉੱਪਰ। ਜਿੰਨਾ ਵੀ ਬੇਸ ਰਹੂਗਾ ਸੂਟ ਦਾ, ਸਾਰਾ ਸੈਲਫ ਪ੍ਰਿੰਟਡ ਰਹੂਗਾ। ਦੇਖੋ, ਸਾਰੇ ਥੋੜੀ ਥੋੜੀ ਛੋਟੀ ਛੋਟੀ ਡੱਬੀ ਦੀ ਚੈੱਕ ਜੇ ਵਾਂਗੂ ਬਣਿਆ ਹੋਇਆ। ਜੇ ਕੈਮਰਾ ਕੈਪਚਰ ਕਰਦਾ ਹੋਵੇ ਤਾਂ ਬਹੁਤ ਸੋਹਣਾ ਬੇਸ ਲੱਗਿਆ। ਆਲ ਓਵਰ ਸੂਟ ਆ, ਪੰਜ ਮੀਟਰ ਦੀ ਪ੍ਰੋਪਰ ਕੱਟ ਮਿਲੂਗੀ, ਠੀਕ ਹੈ ਜੀ।
ਨਾਲ ਇਹਨਾਂ ਦੇ ਰਹਿਣਗੇ ਦੁਪੱਟੇ, ਵਿਸਕੋਸ ਮਸਲੀਨ ਦੇ ਡਿਜੀਟਲ ਦੁਪੱਟੇ। ਦੁਪੱਟੇ ਚੈੱਕ ਕਰ ਲਓ, ਬਹੁਤ ਪਿਆਰਾ ਦੁਪੱਟਾ, ਬਹੁਤ ਸੋਹਣੇ ਦੁਪੱਟੇ ਨੇ, ਪੂਰੇ ਖੁੱਲੇ ਡੁੱਲੇ ਨੇ, ਲੰਬਾਈ ਚੌੜਾਈ ਕਿਸੇ ਪਾਸਿਓਂ ਕੋਈ ਕਮੀ ਨਹੀਂ ਹੈਗੀ ਦੁਪੱਟਿਆਂ ਦੇ ਵਿੱਚ। ਸੌਫਟਨੈਸ ਇੰਨੀ ਜ਼ਿਆਦੀ ਆ ਕਿਉਂਕਿ ਪਿਓਰ ਮਸਲੀਨ ਲੱਗੀ ਹੋਈ ਹੈ ਜੀ। ਵਿਸਕੋਸ ਦੀ ਕੁਆਲਿਟੀ ਆ, ਫੈਬਰਿਕ ਵੀ ਪੂਰਾ ਫਾਈਨ ਮਿਲ ਰਿਹਾ ਤੁਹਾਨੂੰ। ਨੰਬਰ ਰਹੂਗਾ ਜੀ ਪੰਜ, ਪੰਜ ਨੰਬਰ ਇਹ ਸੂਟ ਰਹੂਗਾ। ਕਲਰ ਚਾਰਟ ਇਹਨਾਂ ਵਿੱਚ ਵਾਧੂ ਆਏ ਨੇ, ਡਿਜ਼ਾਈਨ ਬਹੁਤ ਆਏ ਨੇ, ਸੋ ਤੁਸੀਂ ਬਸ ਆਪਣੇ ਆ ਲਓ ਜੀ ਨੈਕਸਟ ਸੂਟ, ਇਹ ਵੀ ਬਹੁਤ ਪਿਆਰਾ, ਬਹੁਤ ਸੋਹਣਾ ਡਿਜ਼ਾਈਨ ਕਾਫੀ ਜ਼ਿਆਦਾ ਨੇ। ਹਰੇਕ ਡਿਜ਼ਾਈਨ ਮੈਂ ਤੁਹਾਨੂੰ ਦੱਸ ਹੀ ਰਹੀ ਹਾਂ ਕਿ ਡਿਫਰੈਂਟ ਆਇਆ, ਬਹੁਤ ਸੋਹਣੀ ਲੁੱਕ ਦੇ ਵਿੱਚ ਆਏ ਨੇ ਡਿਜ਼ਾਈਨ। ਜਿੰਨੇ ਵੀ ਡਿਜ਼ਾਈਨ ਦੇਖੋਗੇ ਸਾਰੇ ਅਲੱਗ ਤਰ੍ਹਾਂ ਦੇ, ਅਲੱਗ ਡਿਫਰੈਂਟ ਕਨਸੈਪਟ ਮਿਲਣਗੇ। ਦੇਖੋ ਸਾਰਾ ਕੰਮ ਹੋਇਆ ਹੋਇਆ, ਪੂਰਾ ਸਾਰਾ ਸਿੰਗਲ ਟਾਂਕੇ ਦਾ ਕੰਮ ਆ, ਇੰਨਾ ਸੋਹਣਾ ਨੀਟ ਐਂਡ ਕਲੀਨ ਸਾਰਾ ਕੰਮ ਮਿਲੂਗਾ। ਬੇਸ ਵੀ ਇੰਨੇ ਸੋਹਣੇ ਲੱਗੇ ਹੋਏ ਨੇ। ਤੁਹਾਨੂੰ ਮੈਂ ਦੱਸ ਰਹੀ ਹਾਂ ਕਿ ਰਾਮ ਟੈਕਸ ਦਾ ਪ੍ਰੋਪਰ ਬੇਸ ਆ ਜਿਹੜਾ ਪੂਰਾ ਵਧੀਆ ਪ੍ਰੀਮੀਅਮ ਇਹ ਬੇਸ ਲੱਗਿਆ ਹੋਇਆ ਤੇ ਬਹੁਤ ਸੋਹਣੀਆਂ ਨਾਲ ਉੱਪਰ ਕਢਾਈਆਂ ਹੋ ਕੇ ਇਹ ਆਪਣੇ ਕੋਲ ਆਏ ਨੇ। ਠੀਕ ਹੈ ਜੀ, ਇਹਦੇ ਵਿੱਚ ਇਹਦਾ ਦੁਪੱਟਾ ਨਾਲ ਸੇਮ ਰਹੂਗਾ ਵਿਸਕੋਸ ਮਸਲੀਨ ਦਾ। ਆ ਲਓ ਜੀ, ਦੁਪੱਟੇ ਵੀ ਬਹੁਤ ਸੋਹਣੇ ਸਾਰੇ ਡਿਜੀਟਲ ਰੈਡੀ ਹੋਏ ਹੋਏ ਨੇ। ਦੁਪੱਟਿਆਂ ਦੇ ਵਿੱਚ ਕੋਈ ਵੀ ਕਿਸੇ ਤਰ੍ਹਾਂ ਦੀ ਕੋਈ ਕਸਰ ਨਹੀਂ, ਬਹੁਤ ਸੋਹਣੀ ਕ੍ਰੀਏਸ਼ਨ ਆ, ਬਹੁਤ ਹੀ ਪਿਆਰੀ। ਠੀਕ ਹੈ ਜੀ, ਕਢਾਈਆਂ ਵਾਲੇ ਸੂਟ ਨੇ, ਦੁਪੱਟੇ ਸਾਰੇ ਡਿਜੀਟਲ ਮਿਲੇ, ਅਲੱਗ ਜੀ ਡਿਫਰੈਂਟ ਜੀ ਚੀਜ਼ ਤੁਹਾਨੂੰ ਪ੍ਰੋਵਾਈਡ ਹੋ ਰਹੀ ਆ। ਫਟਾਫਟ ਲੈ ਕੇ ਸਕਰੀਨਸ਼ਾਟ ਆਰਡਰ ਕਰੀ ਚੱਲਿਓ। ਨੰਬਰ ਰਹੂਗਾ ਜੀ ਛੇ, ਛੇ ਨੰਬਰ ਇਹ ਸੂਟ ਰਹੂਗਾ। ਲਓ ਜੀ ਨੈਕਸਟ ਵਾਲਾ ਡਿਜ਼ਾਈਨ ਦੇਖ ਲਓ, ਇਹ ਵੀ ਡਿਜ਼ਾਈਨ ਬਹੁਤ ਪਿਆਰਾ, ਬਹੁਤ ਸੋਹਣਾ, ਬਹੁਤ ਹੀ ਪਿਆਰਾ ਜਿਹਾ ਡਿਜ਼ਾਈਨ ਆ। ਫਰੰਟ ਪੂਰਾ ਫੁੱਲ ਹੈਵੀ ਤੁਹਾਨੂੰ ਮਿਲ ਰਿਹਾ ਬਹੁਤ। ਇਹਦਾ ਨਾ ਇਹ ਪਿਓਰ ਲੇਲਨ ਦੇ ਉੱਪਰ ਰੈਡੀ ਹੋਇਆ, ਜਿਹਨੂੰ ਖਾਦੀ ਵਾਂਗੂ ਜਸਟ ਤੁਹਾਨੂੰ ਬੇਸ ਲੱਗੂ ਖਾਦੀ ਲੱਗੀ ਆ, ਬਟ ਬਿਲਕੁਲ ਸੌਫਟ ਵਾਲੀ ਜਿਹੜੀ ਹੁੰਦੀ ਆ ਲੇਲਣ। ਕਿਸੇ ਵੀ ਸੂਟ ਨੂੰ ਕੋਈ ਵੀ ਲਾਈਨਿੰਗ ਅੰਡਰਸ਼ਰਟ ਦੀ ਰਿਕੁਆਇਰ ਨਹੀਂ ਰਹੂਗੀ, ਪੂਰਾ ਵਧੀਆ, ਕੋਈ ਲੜਨ ਵਾਲਾ ਫੈਬਰਿਕ ਨਹੀਂ, ਇੰਨੀ ਜ਼ਿਆਦਾ ਸੌਫਟਨੈਸ ਆ ਕਿਉਂਕਿ ਪਿਓਰ ਕਾਟਨ ਆ, ਇੱਕ ਵੀ ਧਾਗਾ ਇਹ 'ਚ ਸਿੰਥੈਟਿਕ ਨਹੀਂ ਹੈਗਾ ਜਿਵੇਂ ਖਾਦੀ ਥੱਲੇ ਲਗਵਾਉਣੇ ਪੈਂਦੇ। ਇਹ ਲੇਲਣ ਆ, ਪਿਓਰ ਲੇਲਣ ਦਾ ਫੈਬਰਿਕ ਆ ਤੇ ਨਾਲ ਤੁਹਾਨੂੰ ਸੇਮ ਸਾਰਾ ਕੰਮ ਮਿਲ ਰਿਹਾ। ਠੀਕ ਹੈ ਜੀ, ਤੇ ਬਹੁਤ ਹੀ ਪਿਆਰਾ ਕੰਮ ਹੈ। ਇਹਦੀ ਬਾਹਾਂ ਤੇ ਹੈ ਨੀ। ਤੇ ਨਾਲ ਜਿਹੜਾ ਇਹਦਾ ਦੁਪੱਟਾ ਮਿਲ ਰਿਹਾ ਉਹ ਵੀ ਬਹੁਤ ਸੋਹਣਾ, ਬਹੁਤ ਪਿਆਰਾ ਨਾਲ ਦੁਪੱਟਾ ਜੀ। ਆ ਲਓ, ਪਿੰਕ ਕਲਰ ਦੇ ਨਾਲ ਕੰਟਰਾਸਟ ਆ, ਬਹੁਤ ਸੋਹਣਾ, ਬਹੁਤ ਪਿਆਰਾ ਦੁਪੱਟਾ। ਫਟਾਫਟ ਸਕਰੀਨਸ਼ਾਟ ਲੈ ਲਓ ਜਿਹੜੀਆਂ ਭੈਣਾਂ ਨੂੰ ਇਹ ਵਾਲੇ ਪੀਸ ਚਾਹੀਦੇ ਨੇ। ਕਲਰ ਕੰਬੀਨੇਸ਼ਨ ਬਹੁਤ ਪਿਆਰੇ ਨੇ, ਬਹੁਤ ਹੀ ਸੋਹਣੇ ਨੇ। ਨੰਬਰ ਰਹੂਗਾ ਜੀ ਸੱਤ, ਸੱਤ ਨੰਬਰ ਇਹ ਸੂਟ ਰਹੂਗਾ।
ਲਓ, ਨੈਕਸਟ ਆ ਗਿਆ ਮੂੰਗੀਆ ਸ਼ੇਡ ਦੇ ਉੱਪਰ। ਹਰ ਤਰ੍ਹਾਂ ਦੇ ਕਲਰ ਕੰਬੀਨੇਸ਼ਨ ਇਹਦੇ ਵਿੱਚ, ਜਿਵੇਂ ਤੁਸੀਂ ਯੰਗ ਏਜ ਦੇ ਵਿੱਚੋਂ ਇਦਾਂ ਦੇ ਕਲਰ ਕੰਟਰਾਸਟ ਲੈਣਾ ਪਸੰਦ ਕਰਦੇ ਹੋ ਤਾਂ ਇਹ ਵੀ ਕਲਰ ਬਹੁਤ ਸੋਹਣੇ। ਜੇ ਤੁਸੀਂ, ਕਈ ਭੈਣਾਂ ਹੁੰਦੀਆਂ ਨੇ ਜਿਵੇਂ ਕਹਿੰਦੇ ਆ ਪੰਜਾਹ ਪਲੱਸ ਆ, ਅਸੀਂ ਜ਼ਿਆਦਾ ਡਾਰਕ ਜਾਂ ਕਿਸੇ ਕਲਰ ਨੂੰ ਨਹੀਂ ਪਸੰਦ ਕਰਦੇ, ਜਿਵੇਂ ਹੁਣ ਆਹ ਮੂੰਗੀਆ ਸ਼ੇਡ ਤੇ ਆ ਦੇਖੋ, ਨਾਲ ਸੇਮ ਥ੍ਰੈਡ ਦੀ ਕਢਾਈ ਕੀਤੀ ਹੋਈ ਆ ਪੀਸ ਦੇ ਉੱਤੇ। ਇਹ ਵੀ ਪਿਓਰ ਲੇਲਣ ਦੇ ਉੱਪਰ ਫੈਬਰਿਕ ਆ, ਫੈਬਰਿਕ ਨਹੀਂ ਬੇਫਿਕਰ ਰਿਓ, ਪੂਰਾ ਵਧੀਆ ਫਾਈਨ ਫੈਬਰਿਕ ਆ, ਤੁਹਾਡੇ ਹੱਥਾਂ ਤੱਕ ਪੂਰੀ ਇੱਕ ਸੌ ਇੱਕ ਪਰਸੈਂਟ ਕੁਆਲਿਟੀ ਪੂਰੀ ਫਾਈਨ ਪਹੁੰਚਣੀ ਆ ਜੀ। ਸਾਰਾ ਘੇਰੇ ਦਾ ਕੰਮ ਚੈੱਕ ਕਰ ਲਓ, ਬਾਹਾਂ ਦੇ ਉੱਪਰ ਸਾਰਾ ਕੰਮ ਆ ਤੇ ਕਲਰ ਕੋਈ ਵੀ ਡਾਰਕ ਨਹੀਂ ਚੱਲਿਆ ਹੋਇਆ। ਬਹੁਤ ਸੋਹਣੇ ਸਰਦਾਰੀ ਜਿਹੇ ਕਲਰ ਨੇ, ਸਿੰਪਲ ਸੋਬਰ ਸੂਟ ਰੈਡੀ ਹੋਇਆ ਹੋਇਆ ਤੇ ਕੰਮ ਸਾਰਾ ਬਹੁਤ ਸੋਹਣਾ ਪੂਰਾ ਹੈਵੀ ਹੋਇਆ ਹੋਇਆ। ਨਾਲ ਇਹਦੇ ਵੀ ਸੇਮ ਆ ਰਿਹਾ ਜੀ ਡਿਜੀਟਲ ਦੁਪੱਟਾ। ਆ ਲਓ ਜੀ, ਨਾਲ ਸੇਮ ਆ ਰਿਹਾ ਡਿਜੀਟਲ ਦੁਪੱਟਾ ਵਿਸਕੋਸ ਮਸਲੀਨ ਦਾ, ਠੀਕ ਹੈ ਜੀ। ਨੰਬਰ ਰਹੂਗਾ ਅੱਠ, ਅੱਠ ਨੰਬਰ ਇਹ ਸੂਟ ਰਹੂਗਾ। ਆ ਲਓ ਜੀ, ਨੈਕਸਟ ਵਾਲਾ ਦੇਖ ਲਓ, ਇਹ ਵੀ ਪੀਸ ਬਹੁਤ ਪਿਆਰਾ, ਬਹੁਤ ਸੋਹਣਾ। ਲਓ ਜੀ, ਦੇਖੋ ਕਿੰਨਾ ਹੈਵੀ ਕੰਮ ਆ, ਸਾਰਾ ਕੰਮ ਵੀ ਬਹੁਤ ਪਿਆਰਾ, ਬਹੁਤ ਸੋਹਣਾ। ਏਅਰ ਫੋਰਸ ਕਲਰ ਦੇ ਉੱਪਰ ਆ, ਬਾਹਾਂ ਦੇ ਉੱਪਰ ਬਕਾਇਦਾ ਸਾਰੇ ਉਸੇ ਤਰ੍ਹਾਂ ਬੇਲਾਂ ਬਣੀਆਂ ਹੋਈਆਂ ਨੇ। ਪੂਰਾ ਨੀਟ ਐਂਡ ਇੱਕ ਵੀ ਕੰਮ ਪੂਰੀ ਸਫਾਈ ਦੇ ਨਾਲ, ਤਸੱਲੀ ਦੇ ਨਾਲ ਕੀਤਾ ਗਿਆ। ਏਅਰ ਫੋਰਸ ਕਲਰ ਆ, ਬਹੁਤ ਹੀ ਪਿਆਰਾ, ਬਹੁਤ ਹੀ ਸੋਹਣਾ ਜਿਹਾ ਕਲਰ ਆ ਤੇ ਕਲਰ ਕੰਬੀਨੇਸ਼ਨ, ਕਲਰ ਜਿਹੜੇ ਥ੍ਰੈਡ ਦੇ ਉੱਪਰ ਚੱਲੇ ਹੋਏ ਆ, ਬਹੁਤ ਸੋਹਣੇ ਕੰਟਰਾਸਟ ਕਲਰ ਚੱਲੇ ਹੋਏ ਆ। ਕੰਮ ਵੀ ਬਹੁਤ ਹੀ ਪਿਆਰਾ, ਬਹੁਤ ਹੀ ਸੋਹਣਾ ਹੋਇਆ। ਨਾਲ ਸੇਮ ਬਾਹਾਂ ਦੇ ਉੱਪਰ ਕੰਮ ਹੋਇਆ ਹੋਇਆ ਤੇ ਇਹਦੇ ਨਾਲ ਸੇਮ ਜਿਵੇਂ ਇਹਨਾਂ ਦੇ ਹੈ ਨਾ ਥ੍ਰੈਡ ਦੇ ਵਿੱਚ ਕੰਮ ਚੱਲ ਰਿਹਾ ਵਾ, ਥ੍ਰੈਡ ਦੇ ਵਿੱਚ ਕਲਰ ਚੱਲ ਰਹੇ ਨੇ, ਸੇਮ ਹੀ ਮਤਲਬ ਕਿ ਦੁਪੱਟੇ ਦੇ ਵਿੱਚ ਕਲਰ ਚਲਾਏ ਹੁੰਦੇ ਨੇ। ਡਿਜੀਟਲ ਦੁਪੱਟਿਆਂ ਦੇ ਵਿੱਚ ਸੇਮ ਕਲਰ ਨੇ ਜਿਹੜੇ ਕਲਰ ਆਪਣੇ ਥ੍ਰੈਡਾਂ ਦੇ ਵਿੱਚ ਨੇ। ਬਹੁਤ ਸੋਹਣੇ ਨਾਲ ਸਪੈਸ਼ਲ ਰੈਡੀ ਹੋਏ ਹੋਏ ਇਹ ਦੁਪੱਟੇ ਨੇ, ਬਹੁਤ ਹੀ ਪਿਆਰੇ ਤੇ ਬਹੁਤ ਹੀ ਖੁੱਲੇ ਡੁੱਲੇ, ਬਹੁਤ ਸੋਹਣੀ ਕਲੈਕਸ਼ਨ ਆ। ਯਾਨੀ ਕਿ ਲਿਮਟਿਡ ਜਿਹਾ ਸਟਾਕ ਤਾਂ ਲਿਮਟਿਡ ਜਿਹਾ, ਫਿਰ ਵੀ ਬਹੁਤ ਪੀਸ ਨੇ। ਤੁਸੀਂ ਆਪਣੇ ਫਟਾਫਟ ਸਕਰੀਨਸ਼ਾਟ ਲੈ ਲਿਓ। ਇਹਦਾ ਨੰਬਰ ਰਹੂਗਾ ਜੀ ਨੌ, ਨੌ ਨੰਬਰ ਇਹ ਸੂਟ ਰਹੂਗਾ। ਆ ਲਓ ਜੀ, ਨੈਕਸਟ ਆ ਰਿਹਾ ਜੀ ਗ੍ਰੇ ਕਲਰ, ਬਲੂ ਗ੍ਰੇ ਜਿਹਾ ਕਲਰ ਆ, ਇਹ ਵੀ ਕਲਰ ਬਹੁਤ ਸੋਹਣਾ। ਚੈੱਕ ਕਰੋ ਵਰਕ, ਬਹੁਤ ਸੋਹਣਾ ਕੰਮ ਹੋਇਆ ਹੋਇਆ, ਥ੍ਰੈਡ ਦਾ ਕੰਮ ਜਿਹੜਾ ਹੋਇਆ ਹੋਇਆ ਬਹੁਤ ਪਿਆਰਾ, ਬਹੁਤ ਸੋਹਣਾ। ਡਿਜ਼ਾਈਨ ਵੀ ਬਹੁਤ ਸੋਹਣਾ ਪੈਨਲ ਵਾਲਾ ਬਣਿਆ ਹੋਇਆ ਵਾ, ਫਲਾਵਰਿੰਗ ਬਣੀ ਹੋਈ ਆ ਵਿੱਚ, ਘੇਰੇ ਤੇ ਅਲੱਗ ਤੋਂ ਡਿਜ਼ਾਈਨ ਆ, ਬਹੁਤ ਸੋਹਣੀ ਕ੍ਰੀਏਸ਼ਨ ਜੀ ਹੋਈ ਹੋਈ ਆ। ਲਾਈਨਿੰਗ ਵਾਲਾ ਸਾਰਾ ਫੈਬਰਿਕ ਰਹੂਗਾ ਤੇ ਬਾਹਾਂ ਦੇ ਉੱਪਰ ਵੀ ਬਕਾਇਦਾ ਤੁਹਾਨੂੰ ਸੇਮ ਸਾਰੇ ਸੂਟ। ਮੇਨ ਹੈਗਾ ਕਿ ਆਲ ਓਵਰ ਤੁਹਾਨੂੰ ਮਿਲ ਰਹੇ ਆ, ਆਲ ਓਵਰ ਪੰਜ ਮੀਟਰ ਦੀ ਪ੍ਰੋਪਰ ਕੱਟ ਆ। ਕੱਟ ਕੰਨੀਓ ਕੋਈ ਵੀ ਇਸ ਤਰ੍ਹਾਂ ਦਾ ਮਤਲਬ ਕਿ ਨਹੀਂ ਰਹੂਗਾ ਵੀ ਕੱਟ ਘੱਟ ਆ ਜਾਂ ਢਾਈ ਢਾਈ ਦੀ ਸਾਡਾ ਬਣਦਾ ਨਹੀਂ। ਆਲ ਓਵਰ ਸੂਟ ਨੇ, ਪੰਜ ਮੀਟਰ ਦੀ ਪ੍ਰੋਪਰ ਕੱਟ ਹੋਈ ਹੋਈ ਆ ਤੇ ਨਾਲ ਇਹਦੇ ਸੇਮ ਹੈਗੇ ਜੀ ਦੁਪੱਟੇ।
ਦੇਖੋ ਕਿੰਨਾ ਸੋਹਣਾ ਦੁਪੱਟਾ ਲੱਗਿਆ ਹੋਇਆ ਨਾਲ। ਬਲੂ ਗ੍ਰੇ ਜਿਹਾ ਕਲਰ ਆ ਇਹ, ਪ੍ਰੋਪਰ ਗ੍ਰੇ ਨਹੀਂ ਹੈਗਾ। ਜਿਹੜਾ ਨਿਊ ਕਲਰ ਜਿਹਾ ਚੱਲ ਰਿਹਾ ਨਾ, ਬਲੂ ਦੇ ਵਿੱਚ ਗ੍ਰੇ ਜਿਹਾ ਕਲਰ, ਉਦਾਂ ਦਾ ਕਲਰ ਆ। ਕਲਰ ਕੰਬੀਨੇਸ਼ਨ ਬਹੁਤ ਸੋਹਣਾ। ਬਾਕੀ ਜਿਹੜਾ ਕੰਮ ਹੋਇਆ, ਥ੍ਰੈਡ ਚੱਲਿਆ, ਕਲਰ ਬਹੁਤ ਸੋਹਣੇ ਚੱਲੇ ਹੋਏ ਆ। ਬਹੁਤ ਸੋਹਣਾ ਪਿਆਰਾ ਜਿਹਾ ਪੀਸ ਰੈਡੀ ਹੋਇਆ ਹੋਇਆ। ਨੰਬਰ ਰਹੂਗਾ ਜੀ ਦਸ, ਦਸ ਨੰਬਰ ਇਹ ਸੂਟ ਰਹੂਗਾ। ਆ ਲਓ ਜੀ, ਨੈਕਸਟ ਵਾਲਾ ਪੀਸ ਦੇਖ ਲਓ, ਇਹ ਵੀ ਬਹੁਤ ਸੋਹਣਾ, ਬਹੁਤ ਪਿਆਰਾ ਕੰਮ ਹੋਇਆ। ਬਿਲਕੁਲ ਸਿੰਗਲ ਟਾਂਕੇ ਦਾ ਕੰਮ ਆ, ਜਾਣੀ ਕਿ ਦੂਰੋਂ ਇਦਾਂ ਲੱਗੂ ਜਿਵੇਂ ਪ੍ਰਿੰਟਿੰਗ ਹੋਈ ਆ, ਬਟ ਸਾਰਾ ਥ੍ਰੈਡ ਦਾ ਕੰਮ ਆ। ਟੋਟਲੀ ਜਿੰਨਾ ਵੀ ਕੰਮ ਤੁਹਾਨੂੰ ਸੂਟ ਤੇ ਮਿਲ ਰਿਹਾ, ਸਾਰਾ ਥ੍ਰੈਡ ਦਾ ਕੰਮ ਮਿਲ ਰਿਹਾ। ਬਹੁਤ ਹੀ ਪਿਆਰਾ ਸਾਰਾ ਪੂਰਾ ਫਰੰਟ ਹੈਵੀ ਮਿਲ ਰਿਹਾ ਤੁਹਾਨੂੰ, ਘੇਰੇ ਦੇ ਉੱਪਰ ਪੂਰਾ ਹੈਵੀ ਕੰਮ ਮਿਲ ਰਿਹਾ। ਨਾਲ ਇਹਨਾਂ ਦੇ ਸੇਮ ਆ ਰਿਹਾ ਜੀ ਦੁਪੱਟੇ। ਸਾਰਿਆਂ ਦੇ ਦੁਪੱਟੇ ਬਹੁਤ ਪਿਆਰੇ ਨੇ, ਬਹੁਤ ਸੋਹਣੇ ਨੇ। ਬਸ ਫਟਾਫਟ ਤੁਸੀਂ ਸਕਰੀਨਸ਼ਾਟ ਲੈਣੇ ਆ ਤੇ ਆਰਡਰ ਕਰ ਦੇਣਾ, ਜਿਹੜਾ ਵੀ ਦੁਪੱਟਾ, ਜਿਹੜਾ ਵੀ ਕਲਰ ਤੁਹਾਨੂੰ ਪਸੰਦ ਆ ਰਿਹਾ, ਡਿਜ਼ਾਈਨ ਪਸੰਦ ਆ ਰਿਹਾ। ਨੰਬਰ ਰਹੂਗਾ ਜੀ ਗਿਆਰਾਂ, ਗਿਆਰਾਂ ਨੰਬਰ ਇਹ ਸੂਟ ਰਹੂਗਾ। ਨੈਕਸਟ ਆ ਰਿਹਾ ਜੀ ਮਸਟਰਡ ਸ਼ੇਡ ਦੇ ਉੱਪਰ। ਮਸਟਰਡ ਸ਼ੇਡ ਆ, ਇਹ ਵੀ ਕਲਰ ਬਹੁਤ ਪਿਆਰਾ ਵਾ। ਆ ਲਓ ਜੀ, ਇਹ ਵੀ ਕਲਰ ਬਹੁਤ ਪਿਆਰਾ, ਬਹੁਤ ਸੋਹਣਾ। ਇਦਾਂ ਤੁਹਾਨੂੰ ਮਿਲੂਗਾ ਘੇਰੇ ਦੇ ਉੱਪਰ ਕੰਮ। ਇਹ ਵਾਲਾ ਬਹੁਤ ਹੀ ਪਿਆਰਾ, ਇਸ ਟਾਈਮ ਪੂਰੇ ਟ੍ਰੈਂਡਿੰਗ ਦੇ ਵਿੱਚ ਕੰਮ ਚੱਲ ਰਿਹਾ ਵਾ। ਆ ਲਓ, ਘੇਰਾ ਆਪਣਾ ਇੱਥੇ ਰੈਡੀ ਹੋਣਾ ਵਾ, ਜਿਵੇਂ ਮਰਜ਼ੀ ਤੁਸੀਂ ਕਰ ਸਕਦੇ ਹੋ। ਇਹ ਸਾਰਾ ਆਪਣਾ ਸੈਂਟਰ ਦੇ ਵਿੱਚ ਆਊਗਾ, ਥੋੜਾ ਜਿਹੀ ਸਪੇਸ ਰਹੂਗੀ ਘੇਰੇ ਨਾਲੋਂ, ਤੇ ਨਾਲ ਸੇਮ ਆ ਰਿਹਾ ਬਾਹਾਂ ਦੇ ਉੱਪਰ। ਕਲਰ ਕੰਬੀਨੇਸ਼ਨ ਵੀ ਬਹੁਤ ਸੋਹਣਾ, ਕੰਮ ਵੀ ਬਹੁਤ ਸੋਹਣਾ ਹੋਇਆ ਹੋਇਆ ਵਾ। ਨਾਲ ਇਹਦੇ ਸੇਮ ਆ ਰਿਹਾ ਜੀ ਮਸਟਰਡ ਸ਼ੇਡ ਦਾ ਹੀ ਦੁਪੱਟਾ ਵਿਸਕੋਸ ਮਸਲੀਨ ਦਾ। ਨੰਬਰ ਰਹੂਗਾ ਜੀ ਬਾਰਾਂ, ਬਾਰਾਂ ਨੰਬਰ ਸੂਟ ਰਹੂਗਾ। ਬਹੁਤ ਸੋਹਣੀ ਕ੍ਰੀਏਸ਼ਨ ਆ, ਬਹੁਤ ਹੀ ਪਿਆਰਾ ਡਿਜ਼ਾਈਨ ਆ। ਇਹਦੇ ਵਿੱਚ ਤੁਹਾਨੂੰ ਕਲਰ ਦੋ ਮਿਲ ਜਾਣਗੇ ਇਹ ਵਾਲੇ ਡਿਜ਼ਾਈਨ ਦੇ ਵਿੱਚ। ਇਹ ਵੀ ਕਲਰ ਬਹੁਤ ਪਿਆਰਾ ਵਾ, ਕਢਾਈ ਵੀ ਬਹੁਤ ਸੋਹਣੀ ਆ, ਡਿਜ਼ਾਈਨ ਵੀ ਬਹੁਤ ਡਿਫਰੈਂਟ ਆਇਆ। ਇਹਦੇ ਵਿੱਚ ਸੈਕੰਡ ਕਲਰ ਤੁਹਾਨੂੰ ਆਹ ਵਾਲਾ ਮਿਲ ਜੂਗਾ ਜੀ। ਕਿਸੇ ਭੈਣ ਨੇ ਸੇਮ ਸੇਮ ਡਿਜ਼ਾਈਨ ਦੇ ਵਿੱਚ ਵੀ ਸੂਟ ਲੈਣੇ ਆ ਤਾਂ ਤੁਹਾਨੂੰ ਦੋ ਪੀਸ ਇਹ ਚ ਮਿਲ ਰਿਹਾ, ਤੁਸੀਂ ਸੇਮ ਸੇਮ ਵੀ ਲੈ ਸਕਦੇ ਹੋ। ਜਿਵੇਂ ਕਿ ਅੱਗੇ ਤੀਆਂ ਆ ਰਹੀਆਂ, Thread work ਦੇ ਇਦਾਂ ਦੇ ਯੂਨੀਕ ਜਿਹੇ ਡਿਜ਼ਾਈਨ ਤੁਸੀਂ ਭਾਲਦੇ ਹੋ ਵੀ ਜ਼ਿਆਦਾ ਅਸੀਂ ਹੈਵੀ ਨਹੀਂ ਪਾਉਣਾ, ਬਾਅਦ ਦੇ ਵਿੱਚ ਆਪਾਂ ਜਿਵੇਂ ਮਰਜ਼ੀ ਹੈ ਨਾ ਵੀਅਰ ਵੀ ਕਰ ਸਕੀਏ, ਕਿਉਂਕਿ ਹੈਵੀ ਸੂਟ ਫਿਰ ਇੱਕ ਵਾਰ ਪਾ ਕੇ ਦੁਬਾਰਾ ਪੈਂਦੇ ਵੀ ਨਹੀਂ ਹੈਗੇ, ਤਾਂ ਤੁਸੀਂ ਇਹਨਾਂ ਨੂੰ ਆਰਾਮ ਦੇ ਨਾਲ ਜਿਵੇਂ ਮਰਜ਼ੀ ਹੈ ਨਾ ਯੂਜ਼ ਕਰ ਸਕਦੇ ਹੋ। ਬਹੁਤ ਸੋਹਣੀ ਚੀਜ਼ ਇਹ ਰੈਡੀ ਹੋ ਕੇ ਆਈ ਆ। ਨੰਬਰ ਇਹਦਾ ਤੇਰਾਂ ਰਹੂਗਾ। ਦੁਪੱਟਾ ਇਹਦਾ ਵੀ ਬਹੁਤ ਪਿਆਰਾ ਬਣਿਆ ਹੋਇਆ। ਆ ਲਓ ਜੀ, ਇਹਦਾ ਵੀ ਦੁਪੱਟਾ ਬਹੁਤ ਸੋਹਣਾ, ਬਹੁਤ ਪਿਆਰਾ।
ਇਹ ਆ ਗਿਆ ਪੱਲੇ ਦੇ ਉੱਪਰ ਕਢਾਈ, ਜਿਵੇਂ ਪੱਲਾ ਵਰਕ ਕਈ ਭੈਣਾਂ ਭਾਲਦੀਆਂ ਨੇ ਵੀ ਪੱਲੇ ਤੇ ਵਰਕ ਹੋਵੇ, ਸਾਨੂੰ ਜ਼ਿਆਦਾ ਹੋਰ ਡਿਜ਼ਾਈਨ ਨਹੀਂ ਚਾਹੀਦਾ। ਉੱਪਰ ਸਾਰੇ ਨਿੱਕੀ ਬੂਟੀ ਦਾ ਕੰਮ ਆਊਗਾ। ਆ ਲਓ ਜੀ, ਇਹ ਸਾਰਾ ਘੇਰ ਦੇ ਉੱਪਰ ਥ੍ਰੈਡ ਦਾ ਕੰਮ ਆ, ਉੱਪਰ ਸਾਰਾ ਨਿੱਕੀ ਨਿੱਕੀ ਬੂਟੀ ਦਾ ਕੰਮ ਆਊਗਾ। ਇਹ ਵੀ ਬਹੁਤ ਪਿਆਰਾ, ਬਹੁਤ ਸੋਹਣਾ ਡਿਜ਼ਾਈਨ। ਇਹਦੇ ਵਿੱਚ ਵੀ ਤੁਹਾਨੂੰ ਦੋ ਕਲਰ ਦੇ ਦਾਂਗੇ, ਦੋ ਕਲਰਾਂ ਉੱਪਰ ਇਹ ਵਾਲਾ ਵੀ ਡਿਜ਼ਾਈਨ ਰੈਡੀ ਹੋਇਆ। ਆ ਲਓ ਜੀ, ਇੱਦਾਂ ਰਹੂਗਾ ਇਹਦਾ ਦੁਪੱਟਾ, ਬਹੁਤ ਪਿਆਰਾ, ਬਹੁਤ ਸੋਹਣਾ ਇਹਦਾ ਦੁਪੱਟਾ ਬਣਿਆ ਹੋਇਆ। ਫਟਾਫਟ ਤੁਸੀਂ ਸਕਰੀਨਸ਼ਾਟ ਲੈ ਲਓ। ਨੰਬਰ ਰਹੂਗਾ ਜੀ ਚੌਦਾਂ, ਚੌਦਾਂ ਨੰਬਰ ਇਹ ਸੂਟ ਰਹੂਗਾ। ਇਹਦੇ ਵਿੱਚ ਜਿਹੜਾ ਸੈਕਿੰਡ ਹੈਗਾ ਜੀ ਕਲਰ, ਉਹ ਮਿਲੂਗਾ ਤੁਹਾਨੂੰ ਗ੍ਰੀਨ ਮਹਿੰਦੀਆ ਜੀ ਟੋਨ ਦੇ ਉੱਪਰ। ਆ ਲਓ, ਗ੍ਰੀਨ ਮਹਿੰਦੀਆ ਟੋਨ ਮਿਲੂਗੀ। ਇਹ ਵੀ ਕਲਰ ਬਹੁਤ ਪਿਆਰਾ। ਗਾਜਰੀ ਜੀ ਟੋਨ ਸੀਗੀ ਜਿਹੜਾ ਆਪਾਂ ਪਹਿਲਾਂ ਖੋਲਿਆ, ਨਾਲ ਸੇਮ ਆ ਰਿਹਾ ਦੁਪੱਟਾ। ਨੰਬਰ ਰਹੂਗਾ ਜੀ ਇਹਦਾ ਪੰਦਰਾਂ, ਪੰਦਰਾਂ ਨੰਬਰ ਇਹ ਸੂਟ ਰਹੂਗਾ। ਲਓ ਜੀ, ਅੱਜ ਦੀ ਵੀਡੀਓ ਦਾ ਲਾਸਟ ਡਿਜ਼ਾਈਨ ਪਰਪਲ ਸ਼ੇਡ ਆ, ਡਿਜ਼ਾਈਨ ਲਾਸਟ ਰਹੂਗਾ, ਕਲਰ ਦੋ ਮਿਲ ਜਾਣਗੇ ਜੀ ਇਹਦੇ ਵਿੱਚ। ਲਓ ਜੀ, ਨੈਕਸਟ ਵਾਲਾ ਡਿਜ਼ਾਈਨ ਜਿਹੜਾ ਹੈਗਾ ਪਰਪਲ ਸ਼ੇਡ ਦੇ ਉੱਪਰ ਆ। ਡਿਜ਼ਾਈਨਿੰਗ ਚੈੱਕ ਕਰ ਲਓ, ਕੰਮ ਚੈੱਕ ਕਰ ਲਓ, ਬਹੁਤ ਪਿਆਰਾ, ਬਹੁਤ ਸੋਹਣਾ ਬੇਸ ਆ ਤੇ ਨਾਲ ਡਿਜ਼ਾਈਨ ਵੀ ਬਹੁਤ ਹੀ ਯੂਨੀਕ ਜਿਹਾ, ਅਲੱਗ ਜਿਹਾ ਕਨਸੈਪਟ ਆ। ਇਹ ਇਦਾਂ ਲੱਗੂਗਾ ਜਿਵੇਂ ਤੁਹਾਨੂੰ ਨਾ ਸਾਰਾ ਪੈਚ ਦਾ ਕੰਮ ਹੋਇਆ ਹੋਇਆ, ਜਿਹੜਾ ਵੀ ਆ ਫਲਾਵਰਿੰਗ ਦਾ ਕੰਮ ਹੋਇਆ, ਬਟ ਇਹ ਸਾਰਾ ਸਿੰਗਲ ਟਾਂਕੇ ਦਾ ਕੰਮ ਆ। ਬਹੁਤ ਸੋਹਣਾ ਸਾਰਾ ਕੰਮ, ਜਾਣੀ ਕਿ ਪਫ ਦਾ ਕੰਮ ਹੋਇਆ ਹੋਇਆ। ਸਾਈਡਾਂ ਦੇ ਤੁਹਾਨੂੰ ਸਾਰਾ ਬਾਹਾਂ ਦੇ ਉੱਪਰ, ਜਿਵੇਂ ਘੇਰੇ ਦੇ ਉੱਪਰ ਸਾਰਾ ਪੱਲਾ ਮਿਲਿਆ, ਸੇਮ ਬਾਹਾਂ ਦੇ ਉੱਪਰ ਪੈਨਲਸ ਮਿਲ ਰਹੀਆਂ ਨੇ। ਠੀਕ ਹੈ ਜੀ, ਆਲ ਓਵਰ ਪੰਜ ਮੀਟਰ ਦਾ ਇਹ ਸੂਟ ਆ, ਨਾਲ ਇਹਦੇ ਸੇਮ ਮਿਲੂਗਾ ਦੁਪੱਟਾ। ਲਓ ਜੀ, ਸੇਮ ਦੁਪੱਟਾ ਰਹੂਗਾ, ਬਹੁਤ ਹੀ ਪਿਆਰਾ ਤੇ ਬਹੁਤ ਹੀ ਸੋਹਣਾ ਜਿਹਾ, ਬਹੁਤ ਸੋਹਣਾ ਕਨਸੈਪਟ ਆ, ਬਹੁਤ ਹੀ ਪਿਆਰਾ ਜਿਹਾ। ਇਹਦਾ ਨੰਬਰ ਰਹੂਗਾ ਜੀ ਸੋਲਾਂ, ਸੋਲਾਂ ਨੰਬਰ ਇਹ ਸੂਟ ਰਹੂਗਾ। ਇਹਦੇ ਵਿੱਚ ਕਲਰ ਤੁਹਾਨੂੰ ਦੋ ਮਿਲ ਜਾਣਗੇ, ਦੋਨੇ ਹੀ ਕਲਰ ਇਹਦੇ ਬਹੁਤ ਪਿਆਰੇ ਨੇ, ਬਹੁਤ ਸੋਹਣੇ ਨੇ। ਡਾਰਕ ਚਾਰਟ ਆ, ਨਾ ਜ਼ਿਆਦਾ ਜਿਵੇਂ ਆ ਮਿੱਠਾ ਜਿਹਾ ਮੂੰਗੀਆ ਸ਼ੇਡ ਆ ਗਿਆ, ਇਹ ਥੋੜਾ ਜਿਹਾ ਡਾਰਕ ਪਰਪਲ ਸ਼ੇਡ ਆ ਗਿਆ। ਠੀਕ ਹੈ ਜੀ, ਨਾਲ ਇਹਦੇ ਸੇਮ ਇਹਦਾ ਵੀ ਦੁਪੱਟਾ ਤੁਹਾਨੂੰ ਬਹੁਤ ਪਿਆਰਾ ਮਿਲੂਗਾ। ਆ ਲਓ ਜੀ, ਇਹਦਾ ਵੀ ਦੁਪੱਟਾ ਬਹੁਤ ਸੋਹਣਾ। ਇਹਦਾ ਨੰਬਰ ਰਹੂਗਾ ਜੀ ਸਤਾਰਾਂ, ਸਤਾਰਾਂ ਨੰਬਰ ਇਹ ਸੂਟ ਰਹੂਗਾ। ਲਓ ਜੀ, ਇਹ ਸੀਗੀ ਸਾਡੀ ਅੱਜ ਦੀ ਕਲੈਕਸ਼ਨ। ਮੈਨੂੰ ਪੂਰੀ ਉਮੀਦ ਹੈ ਕਿ ਤੁਹਾਨੂੰ ਵਧੀਆ ਲੱਗੀ ਹੋਊਗੀ। ਕਲੈਕਸ਼ਨ ਬਹੁਤ ਸੋਹਣੀ ਲੈ ਕੇ ਆਈ ਹਾਂ ਤੇ ਸਪੈਸ਼ਲੀ ਜਿਵੇਂ ਕਿ ਸੰਧਾਰੇ ਚੱਲ ਚੱਲਣ ਵਾਲੇ ਨੇ, ਸਾਉਣ ਸਟਾਰਟ ਹੋ ਚੁੱਕੀ ਆ ਜੀ, ਤੇ ਨਾਲ ਹੀ ਲੱਖੜੀਆਂ ਆ ਰਹੀਆਂ ਨੇ ਤੇ ਨਾਲ ਹੀ ਤੀਜ ਦੇ ਫੈਸਟੀਵਲ, ਸੋ ਕਢਾਈਆਂ ਦੀ ਫੁੱਲ ਔਨ ਡਿਮਾਂਡ ਸ਼ੁਰੂ ਹੋ ਚੁੱਕੀ ਹੈ। ਤੇ ਜਿਹੜੀਆਂ ਭੈਣਾਂ ਨੇ ਰੈਡੀ ਕਰਵਾਉਣੇ ਨੇ ਸੂਟ, ਤੁਸੀਂ ਆਪਣੇ ਜਲਦੀ ਜਿਵੇਂ ਕਿਸੇ ਦੇ ਵਿਆਹ ਅੱਗੇ ਪ੍ਰੋਗਰਾਮ, ਵੈਡਿੰਗ ਸਟਾਰਟ ਹੋਣ ਵਾਲੀਆਂ ਨੇ, ਤਾਂ ਹੈਂਡ ਵਰਕ ਦੇ ਸੂਟਾਂ ਲਈ ਪਲੀਜ਼ ਟਾਈਮ ਜ਼ਰੂਰ ਦਿਓ। ਇਹ ਨਾ ਹੋਵੇ ਵੀ ਕਿ ਤੁਸੀਂ ਕਹੋ ਦਸ ਕੁ ਪੰਦਰਾਂ ਕੁ ਦਿਨਾਂ ਦੇ ਵਿੱਚ ਵਿੱਚ ਰੈਡੀ ਕਰ ਦਿਓ। ਇੰਨੇ ਦਿਨਾਂ ਦੇ ਵਿੱਚ ਹੈਂਡ ਵਰਕ ਦਾ ਸੂਟ ਰੈਡੀ ਨਹੀਂ ਹੁੰਦਾ ਹੈਗਾ, ਕਿਉਂਕਿ ਬਹੁਤ ਟਾਈਮ ਲੈਂਦਾ ਹਰ ਚੀਜ਼ ਨੂੰ ਫਿਨਿਸ਼ਿੰਗ ਦੇਣਾ, ਫਿਨਿਸ਼ਿੰਗ ਪੱਟੀਆਂ ਦੇ ਲਈ, ਹਰ ਚੀਜ਼ ਲਈ ਹਰੇਕ ਨੇ ਆਪਣਾ ਟਾਈਮ ਲੈਣਾ ਜੀ, ਠੀਕ ਹੈ ਜੀ। ਸੋ ਟਾਈਮ ਆਪਣਾ ਐਡਵਾਂਸ ਦੇ ਵਿੱਚ ਤੁਸੀਂ ਬੁਕਿੰਗ ਕਰਵਾ ਸਕਦੇ ਹੋ, ਜਿਹੜੀਆਂ ਭੈਣਾਂ ਨੂੰ ਹੈਂਡ ਵਰਕ ਦੇ ਸੂਟ ਚਾਹੀਦੇ ਨੇ ਜਾਂ ਫਿਰ Thread work ਦੇ ਉੱਪਰ ਕੋਈ ਵੀ ਸੂਟ ਚਾਹੀਦੇ ਨੇ, ਠੀਕ ਹੈ ਜੀ। ਤੇ ਬਾਕੀ ਜਿੰਨੀ ਆਪਾਂ ਵੈਰਾਈਟੀ ਦਿਖਾਉਂਦੇ ਆ, ਜਿਹੜੀਆਂ ਭੈਣਾਂ ਮੈਨੂੰ ਜੁਆਇਨ ਕਰਦੀਆਂ ਨੇ, ਪਤਾ ਜਿਹੜੀਆਂ ਸ਼ੁਰੂ ਤੋਂ ਦੇਖਦੀਆਂ ਨੇ, ਚਾਹੇ ਤੁਸੀਂ ਸਟਿਚਿੰਗ ਕਰਵਾ ਕੇ ਲੈ ਸਕਦੇ ਹੋ, ਚਾਹੇ ਤੁਸੀਂ ਵਿਦਆਊਟ ਸਟਿਚਿੰਗ ਲੈ ਸਕਦੇ ਹੋ, ਆਪਣੇ ਕੋਲ ਹਰ ਤਰ੍ਹਾਂ ਦੀ ਫੈਸਿਲਿਟੀ ਅਵੇਲੇਬਲ ਹੈਗੀ ਹੈ, ਠੀਕ ਹੈ ਜੀ। ਤੇ ਚਲੋ ਜੀ, ਮਿਲਦੇ ਆ ਨਵੀਂ ਵੀਡੀਓ ਦੇ ਨਾਲ ਨਵੀਂ ਹੋਰ ਸੋਹਣੀ ਜਿਹੀ ਕਲੈਕਸ਼ਨ ਲੈ ਕੇ। ਜਾਣ ਤੋਂ ਪਹਿਲਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਜਿਓ, ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਕਮੈਂਟ ਕਰ ਦਿਓ। ਮਿਲਦੇ ਆ ਨਵੀਂ ਵੀਡੀਓ ਦੇ ਨਾਲ, ਤਦ ਤੱਕ ਦੇ ਲਈ ਜੀ ਸਤਿ ਸ਼੍ਰੀ ਅਕਾਲ ਜੀ।